ਬਾਬੇ ਰਿੰਗ ਚ ਪਤਾ ਹੈ ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ, ਇੰਨੀ ਨੌਲੇਜ ਨਹੀਂ ਹੈਗੀ ਡਾਕਟਰਾਂ ਨੂੰ।
ਉਹ ਤੂੰ ਛੱਡ, ਤੂੰ ਰਿੰਗ ਚ ਕਰ ਲਈ ਜਾਂਦੀ ਹੈ ਹੁਣ ਸੁਣ, ਆ ਭੰਗੜੇ ਪਾਉਣ ਵਾਲਾ ਹੀ ਆ ਖੜਾ।
ਨਹੀਂ ਹੈਗੀ ਬਾਬੇ ਉਹ।
ਇਹ ਜਿੱਤੀ ਇਹ
ਭੰਗੜੇ ਪਾਉਣ ਵਾਲਾ ਹੀ ਆ ਖੜਾ।
ਲੈ ਮੈਂ ਲੱਖ ਰੁਪਿਆ ਧਰੂੰਗਾ ਜੇ ਤੇਰੇ ਡਾਕਟਰ ਮੇਥੋਂ ਚੱਕਵੀਂ ਬੱਕਰੀ ਕੱਢ ਦੇਣਾ, ਪਾਲੀ ਸੁਣਦੇ ਨੇ ਸਾਰੇ।
ਸਟਾਰ ਕੋਈ ਨਹੀਂ ਹੈਗਾ, ਸਾਡਾ ਪਾਲੀ ਚਾਹੀਦਾ ਚੈਂਪੀਅਨ ਖਾੜੇ ਦੇ ਵਿੱਚ। ਲੈ ਪੂਰਾ ਦਸ ਹਜ਼ਾਰ ਲਾਤਾ, ਪੂਰਾ ਸਿਰੇ ਦਾ ਮੁੱਲ ਅਠਾਰਾਂ ਹਜ਼ਾਰ ਕਹਿੰਦਾ ਵੇਚਣੀ ਹੋਣੀ।
ਅੱਛਾ, ਤੈਂ ਕੀ ਕਹਤਾ? ਇਹ ਤੋਂ ਇਹਨਾਂ ਨੇ ਪਾਈਆਂ ਨੇ ਮੁੱਲਣ ਬਾਈ ਲੈਣ ਵਾਲੇ ਰੁਪਈਆਂ ਦੀ ਕੰਨੀ ਕੋਈ ਕਸਰ ਨਹੀਂ ਛੱਡੀ। ਓ ਯਾਰ ਇਧਰ ਆ ਵਾਇਰਸ ਦੇ ਵਿੱਚ।
ਕਿਹੜੀ ਬੱਕਰੀ ਦੀ ਆ ਬਾਈ ਇਹ?
ਪਿਛਾ ਨੂੰ ਹੋ ਅਲਵਰ, ਪਿਛਾ ਨੂੰ ਹੋ।
ਬੱਕਰੀ ਘਰੇ ਆ ਬਾਈ ਆਪਣੀ।
ਚੱਲ ਕੋਈ ਨਹੀਂ, ਉਹਦਾ ਘਰੇ ਹੋਵੇ।
ਉਹ ਦੇ ਦੇ ਬਾਈ, ਉਹ ਬੜੇ ਮਾਨ ਨਾਲ ਲੈਂਦੇ ਆ ਇਹ।
ਓ ਮਾਨ ਨਾਲ ਤੇਰੀ ਬੱਕਰੀ ਦੀ ਬੱਕਰੀ ਜਾਂਦੇ ਨੇ,
ਸਾਂਭਣ ਵਾਸਤੇ ਲੈ ਕੇ ਜਾਂਦੇ ਆ, ਦਿਲ ਆ ਗਿਆ ਸੁਣ ਲੈ, ਦੇ ਦੇ। ਹਾਂ
ਇੰਨੇ ਹਾੜੇ ਨਹੀਂ ਕਢਾਇਆ ਕਰਦੇ, ਹੋਰ ਜੰਮ ਜੂਗੀ ਕੋਈ।
ਕਹਿ ਦੇ, ਹਾਂ ਕਰ ਦੇ, ਤੂੰ ਲੈ ਜਾ।
ਇਰਾਦੇ ਨਹੀਂ ਵੇਚਣਾ ਪਕੜਾ।
ਉਹ ਨਹੀਂ ਇਰਾਦਾ ਕੋਈ ਨਹੀਂ,
ਇਹ ਹੈ ਬਾਬੇ ਜਿਆਦਾ ਨਹੀਂ ਹੈਗੀ।
ਓਏ ਅੱਜ ਵਿਕਦੀ ਆ, ਸੁਣ ਲੈ ਮੇਰੀ ਗੱਲ। ਜੇ ਇਰਾਦਾ ਨਹੀਂ ਤਾਂ ਹੀ ਇੰਨੇ ਰੁਪਏ ਲਾਈ ਜਾਂਦੇ ਆ।
ਹਾਂ
ਸੁਣ ਲੈ ਮੇਰੀ ਗੱਲ, ਠੀਕ ਸੀਗਾ ਕਰਦੇ। ਹਾਂ, ਹੋਰ ਕੀ ਫਰਕ ਆ ਹੁਣ ਫਿਰ?
ਨਹੀਂ ਨਹੀਂ, ਬੜਾ ਵੱਡਾ ਗਾ।
ਕੀ ਫਰਕ ਆ ਦੱਸ ਦੇ ਕਿੰਨਾ ਕਾ ਕੀ ਕਹਿਣਾ ਐ ਦੱਸ।
ਉਹ ਮੂੰਹੋਂ ਤੇ ਤੇਰੇ ਨੇੜੇ ਨੀ ਲੱਗੂ, ਤੇਰੇ ਮੂੰਹੋਂ ਹੀ ਨੇੜੇ ਲੱਗੂ ਗੱਲ।
ਦੱਸ ਦੇ ਖੁੱਲ ਕੇ
ਦੱਸ ਕਿੰਨਾ ਕਿੰਨੇ ਦੀ ਕਹਿਣਾ ਯਾਰ ਤੂੰ? ਹਾਂ ਨਾ ਕਹਿ।
ਉਹਨਾਂ ਚ ਗੁੰਜਾਇਸ਼ ਤਾਂ ਹੈ ਨਹੀਂ, ਗਰੀਬ ਤਾਂ ਬੰਦੇ ਨੇ ਯਾਰ, ਗਰੀਬ ਤਾਂ ਬੰਦੇ ਨੇ।
ਉਹ ਤਾਂ ਗਰੀਬ ਨੇ,
ਜੇ ਜੇ ਇਹੋ ਜਿਹੇ ਮ- ਜ਼- ਕੀਲਿਆਂ ਵਾਲੇ ਹੁਣ ਉਹ ਬੱਕਰੀਆਂ ਖਰੀਦਣਗੇ ਵਿਚਾਰੇ, ਗਰੀਬ ਬੰਦੇ ਨੇ, ਨਵਾਂ ਕੰਮ ਚਲਾਉਂਦੇ ਨੇ ਯਾਰ।
ਓਏ ਨਵਾਂ ਕਾਹਨੂੰ ਚਲਾਉਂਦਾ, ਘਰੇ ਰੱਖਣ ਵਾਸਤੇ ਲੈ ਕੇ ਜਾਂਦੇ ਨੇ ਯਾਰ,
ਉਹ ਤਾਂ ਇੱਕ ਲੈ ਕੇ ਜਾਣਗੇ,
ਹਾਂ
ਇੱਕ ਲੈਣੀ ਆ ਉਹਨਾਂ ਨੇ ਯਾਰ।
ਇੱਕ ਲੈਣੀ ਆ ਨਾ।
ਕਿੱਡੀ ਗੱਲ ਹੈ ਜੇ ਆਪਣੀਆਂ ਊਂ ਵੀ ਮਰ ਜਾਂਦੀਆਂ ਨੇ ਯਾਰ। ਦੇ ਦੇ, ਲੈ ਫੜ, ਪੁੱਛੇ ਵੀ ਨਹੀਂ ਸਾਨੂੰ ਦੇਣਾ ਪਵੇ ਚਾਹੇ ਪੰਜ ਪੰਜ ਸੌ।
ਲੈ ਹਾਂ
ਗਿਆਰਾਂ ਹਜ਼ਾਰ ਦੀ ਵੇਚਤੀ ਚੱਕ ਹੋ ਗਈ ਓਏ।
ਠੀਕ ਹੈ ਲੈਣੇ ਦਾ ਠੀਕ ਹੈ,
ਦੇ ਦੇ ਬਾਈ ਪੈਸੇ ਬਾਈ।
ਲਿਆਓ ਬਾਈ,
ਠੀਕ ਹੈ।
ਉਹ ਮਹਾ ਬਿਨ ਪੁੱਛੇ ਹਜ਼ਾਰ ਪਾਤਾ ਯਾਰ ਉਹਨਾਂ ਤੋਂ, ਹੁਣ ਤਾਂ ਬਿਨ ਪੁੱਛੇ ਪਾਇਆ।
ਉਹ ਠੀਕ ਆ ਬਾਈ, ਉਹ ਹੁਣ
ਬਿਨਾਂ ਪੁੱਛੇ ਹੈ।
ਨਹੀਂ ਨਹੀਂ,
ਚਲੋ ਫਿਰ ਛੱਡੋ ਜਾਂ ਦਰਜਨ ਕਰ ਪੂਰੀ, ਉਹ ਦਰਜਨ ਕਰ ਦੇਣੀ ਦਰਜਨ ਮਾਰ ਦੇਖੀ।
ਆਓ ਉਧਰ, ਬੌਲਾ ਹੋ ਗਿਆ, ਅਗਲੇ ਚ ਗੁੰਜਾਇਸ਼ ਨਹੀਂ। ਨਾ ਨਾ ਓ ਬਾਈ ਲਾਲ ਪੱਗ ਵਾਲਿਆ ਦੇ ਦੇ।
ਅਸੀਂ ਵੀ ਤੂੰ ਦੇਖ ਲਾ, ਅਸੀਂ ਕਿਹੜਾ ਬਹੁਤ ਵਧੀਆ ਮਾਂਗੇ ਤਿੰਨ ਚਾਰ ਵੇਮ ਨੇ
ਤੇਰੇ ਕੋ ਕੋਈ ਗੱਲ ਸੁਣ, ਇੱਕ ਤੈਂ ਪਾਲ ਲਈ ਕਿਉਂ ਗਰੀਬਾਂ ਨੇ ਪਾਲ ਲਈ?
ਚਾਰ ਸੂਏ ਸੂਪੇ ਆਪਣੇ ਕੋਲ, ਤਿੰਨ ਬੱਚਿਆਂ ਤੋਂ ਘੱਟ ਨਹੀਂ ਦਿੰਦੇ ਬਸ।
ਉੱਥੇ ਮੰਡੀ ਆਪਾਂ ਉਧਰ
ਗਿਆਰਾਂ ਹਜ਼ਾਰ ਦੀ ਦਵਾ ਦਾਨੇ ਆ।
ਨਹੀਂ, ਕਾਹਨੂੰ ਵਿਕਦੇ ਆ
ਟੋਂਗਾ ਦੀ ਮੰਡੀ ਤੋਂ ਲਿਆਂਦੀ ਸੀ ਉਹੀ ਬੱਕਰੀ ਆਪਣੇ ਤੈਂ ਦਵਾਈ।
ਸਾਢੇ ਗਿਆਰਾਂ ਦੀ ਪੁੱਛੀਏ, ਸਾਢੇ ਗਿਆਰਾਂ ਦੀ ਪੁੱਛੀਏ।
ਹਾਂ
ਨਹੀਂ ਨਹੀਂ ਨਹੀਂ,
ਪੰਦਰਾਂ ਦੀ ਲਾਇਓ ਬੱਟ।
ਦਰਜਨ ਜਾਂ ਦਰਜਨ ਜੀ ਪੂਰੇ ਦੀ ਪੁੱਛੋ, ਦਰਜਨ ਬਾਰਾਂ ਦੀ ਕਰ ਦਈਏ।
ਫੇਰ ਚੱਕ ਕੇ ਲਿਆਂਦੀ ਆ।
ਓ ਡਾਕਟਰ ਨੂੰ ਕੀ ਆ, ਅਸੀਂ ਵੀ ਡਾਕਟਰਾਂ। ਪਰੇ ਹੋ ਤੂੰ ਲਵਾਂਗੇ ਹੈ।
ਤੈਨੂੰ ਚਾਰ ਦੇ ਦੀਆਂ।
ਚਾ ਪਰੇ ਹੋ ਮੈਨੂੰ ਆ ਬਾਈ ਖੜ ਜਾ। ਏ ਬਾਈ ਦੋ ਮਿੰਟ ਸਾਨੂੰ ਸੌਦਾ ਕਰ ਲਾਂਦੇ। ਓ ਬਾਈ ਦੋ ਮਿੰਟ ਖੜ ਜਾ। ਓਏ ਆ ਬੱਕਰਾ ਖੋਲੀ, ਮੈਂ ਮੈਂ ਇੱਧਰ ਲੰਘ ਜਾ ਯਾਰ।
ਓ ਭਰਾ ਮੇਰਿਆ,
ਫਿਰ ਗਰਾਰੀ ਦੋਵਾਂ ਤੇ ਗਰਾਰਾ ਪਾ ਦਾਨੇ ਆ।
ਚਾਰ ਪੱਠਾ ਇਹਦੇ ਵਿੱਚ ਚੈਂਪੀਅਨ ਆ, ਚਾਰੇ ਹੀ ਨਹੀਂ ਵੇਚਦੇ ਆਪਾਂ।
ਲੈ ਫੜ ਕੇ ਓਏ,
ਆ ਦੇਖੀ ਚੱਕ ਪਰਨਾ ਵੇਚਣੀ।
ਆ ਦੱਸ ਦੇ
ਆਪਾਂ ਮੁੱਲ ਹੀ ਨਹੀਂ ਕਰਨਾ। ਨਹੀਂ, ਆਪਾਂ ਮੁੱਲ ਨਹੀਂ ਕਰਨਾ, ਆਪਾਂ ਵੇਚਣੀਆਂ ਨਹੀਂ ਇਹ,
ਬਿਨਾ ਮੁੱਲ ਕਰੇ ਬਾਬਾ ਚਾਲੀ ਹਜ਼ਾਰ ਦੀ।
ਕਰ ਲੈ ਬਾਬੇ।
ਆਪਾਂ ਵੇਚਣੀ ਨਹੀਂ ਰਾਜੂ।
ਕਿਉਂ ਓਏ ਚਾਲੀ ਦੀ ਲਵੇਗਾ?
ਲੈ ਲੈ ਦੋਏ।
ਲੈ ਮੇਰੀ ਗੱਲ ਨਹੀਂ ਮੁੰਡਾ ਮੋੜਦਾ ਸਾਡਾ।
ਨਹੀਂ ਰਾਜੂ,
ਕੱਲੀ ਕੱਲੀ
ਚਾਲੀ ਦੀ ਕੱਲੀ,
ਰਾਜੂ ਨਹੀਂ ਦੇਣੀ।
ਨਹੀਂ, ਕੱਲੀ ਦਾ ਬਾਬੇ ਮਾਰੇਗਾ ਹੁਣ ਤੂੰ।
ਕੱਲੀ ਚਾਲੀ ਦੀ।
ਲੈ ਕੱਲੇ ਪੰਦਰਾਂ ਦੀ ਜਾਂਦੀ ਐ, ਇਦੋਂ ਚੱਕ
ਮੈਨੂੰ ਇਹਦੇ ਨਾਲ ਦੀ ਪੰਜਾਹ ਹਜ਼ਾਰ ਦੀ ਲਿਆ ਦੇ ਨਗਦ।
ਲੈ ਲਿਆਈਏ।
ਲਿਆ ਇੱਕ ਮਿੰਟ, ਮੇਲੇ 'ਚ ਪਾਉਂ, ਮੇਲੇ 'ਚ ਪਾਉਂ, ਮੇਲੇ 'ਚ ਜੇ ਇਹਨੂੰ ਜਿੱਤ ਜਾਵੇ ਪੰਜਾਹ ਹਜ਼ਾਰ ਦਊਂ।
ਆਹੀ ਬਾਰਡਰ ਪੱਠਾ, ਆਹੀ ਬਾਰਡਰ ਪੱਠਾ ਬਾਬੇ ਕਿਹੜੀ ਜਾਂਦੀ ਐ, ਨਾਲੇ ਦੋ ਚੱਕਵੀਂ ਐ ਬਾਬੇ।
ਉਹ ਵੀਰੇ ਚੱਕਵੀਂ ਨੂੰ ਛੱਡ, ਚੱਕਵੀਂ
ਅਸੀਂ ਵੀ ਬੱਕਰੀ
ਤੁਸੀਂ ਦੇ ਨਹੀਂ ਸਕੇ।
ਇਹਦੇ ਨਾਲ ਦੁੱਗਣਾ ਦੁੱਧ ਵਾਲੀ।
ਚੱਕਵੀਂ ਐ, ਦੋ ਚੱਕਵੀਂ ਕਾਲਾ ਨਾਗ ਵਾਂਗੂ ਚਮਕਦਾ।
ਇੱਕ ਮਿੰਟ ਇਉਂ ਕਰ, ਮੇਰੀ ਸੁਣ, ਮੇਰੀ ਉਹ ਮੇਰੀ ਸੁਣ ਲਾ, ਮੇਰੀ ਸੁਣ ਲਾ, ਮੈਂ ਨਹੀਂ ਕਹਿੰਦਾ ਮਾੜੀ
ਹੈਗੀ ਬਈ ਹੈਗੀ। ਨਿਆ ਕਾਲੀ ਅੱਡੇ ਦੇ ਚੌੜੇ ਥਣ ਵਾਲੀ ਲਈ ਐ ਮੁੰਡਿਆਂ ਤੋਂ, ਭੁੱਟੇ ਵਾਲਿਆਂ ਤੋਂ ਮੈਂ ਕਰਾਈ ਐ।
ਮੈਂ ਸੌਦਾ ਕਰਿਆ ਹੁਣ ਇੱਥੇ।
ਮੇਰੀ ਤਾਂ ਸੁਣ ਲਾ। ਉਹਨੂੰ ਇਹ ਪੁੱਛ ਲਈ ਵੀ ਕਿਹੜੇ ਮੇਲੇ ਤੋਂ ਜਿੱਤੀ ਆ, ਤੀਜਾ ਨੰਬਰ ਵੀ ਕੀਤਾ, ਮੈਂ ਲੈ ਲੂ ਪੰਜਾਹ ਦੀ ਲਿਆ।
ਆਪਾਂ ਤਾਂ ਬਾਬੇ ਮੈਂ
ਕਿਹੜੇ ਨੰਬਰ ਤੋਂ
ਲਿਆ
ਨਾ ਜਿੱਤਣ ਵਾਸਤੇ ਨਹੀਂ ਲਈ।
ਪਹਿਲੇ ਸੂਏ ਪਾਠਾ ਉਹਦਾ, ਪਹਿਲੇ ਸੂਏ ਪਾਠਾ ਤੇਰੇ ਵਾਲੀ ਨਾਲ ਦੁੱਗਣਾ ਦੁੱਧ ਦਵਾ ਦਾਂਗੇ।
ਤੀਜੇ ਨੰਬਰ ਵਾਲੀ ਤੇ ਰੁਪਈਆ ਲਾਉਣਾ ਜਿਹੜੀ। ਉਹ ਵੀਰ ਮੇਰੇ ਦੁੱਧ ਨੂੰ ਦੁੱਧ ਮੈਂ ਪੰਜ ਲੀਟਰ ਵਾਲੀ ਦੇ ਦੇਣਾ ਤੈਨੂੰ।
ਆ ਚੱਲ ਆਇਆ ਓਏ। ਚੱਕਵੀਂ ਚੱਕਾਂਗੇ, ਨਾਲੇ ਪਿੰਡਾ ਸਾਫ ਇਹਦੇ ਨਾਲੋਂ ਚੱਕਵਾਂ ਚੱਕੀ।
ਚੇਲੇ ਨੇ ਮੇਰੇ ਐਨ ਕਾੜ ਕੇ ਬਣਾਏ ਹੋਏ, ਸੌ ਬੱਕਰੀ ਦਾ ਮਾਲਕ ਐ, ਨਾਲੇ ਛੜਾ ਯਾਰ ਐ। ਦਰੋਗੇ ਨੂੰ ਐ ਕਹਿਣਾ ਪਹਿਲਾਂ ਖੜ ਜਾ, ਮੈਂ ਦਾਣੀਆਂ ਬਦਲਾਂ ਫਿਰ ਲਾਉਣਾ ਫਾਤਰੇ ਨਾਲ।
ਉਹ ਵੀਰੇ ਜਿਹਦੀ
ਕਿਹੜਾ ਕਹਿ ਦੂ ਪੰਜਾਬ ਚੋਂ ਪਾਲੀ?
ਜਿੱਤ ਜਾਵੇ ਨਾ ਪੱਠ।
ਕੋਈ ਨਹੀਂ ਕਹਿ ਸਕਦਾ।
ਇੱਕ ਮਿੰਟ ਰਾਜੂ, ਉਹ ਰਾਜੂ, ਉਹ ਰਾਜੂ, ਇਹ ਕਹਿੰਦਾ ਲੱਖ ਨੇ ਲੱਖ ਨਹੀਂ ਨਿਗਾਉਣਾ, ਰੁਪਈਏ ਪੰਜਾਹ ਪੰਜਾਹ ਹਜ਼ਾਰ ਦੀ ਸ਼ਰਤ ਜੇ ਰਿੰਗ 'ਚ ਜਿੱਤ ਜਾਵੇ।
ਜੱਫੇ ਲਾਏ ਨੇ ਸ਼ੇਰ ਨੇ।
ਕਿਵੇਂ
ਜੇ ਇਹਨੂੰ ਰਿੰਗ 'ਚ ਜਿੱਤ ਜਾਵੇ ਪੰਜਾਹ ਪੰਜਾਹ ਹਜ਼ਾਰ ਦੀ।
ਰਿੰਗ ਚ ਬਾਬੇ? ਰਿੰਗ ਚ ਪਤਾ ਹੈ ਡਾਕਟਰਾਂ ਨੂੰ ਨੌਲੇਜ ਨਹੀਂ ਹੈਗੀ, ਇੰਨੀ ਨੌਲੇਜ ਨਹੀਂ ਹੈਗੀ ਡਾਕਟਰਾਂ ਨੂੰ ਜਿੰਨੀ ਪਾਲੀਆਂ ਨੂੰ ਹੈ।
ਉਹ ਤੂੰ ਛੱਡ, ਤੂੰ ਰਿੰਗ 'ਚ ਕਰ ਲਈ ਜੱਜਮੈਂਟ। ਹੁਣ ਭੱਜ ਨਾ। ਇਹ ਭਾਈ ਸਾਹਿਬ ਜੀ ਬਰੀਡ ਰੱਖੀ ਆ ਛੈਣੀ।
ਮੈਂ ਕਿਹਾ ਜਿੰਨੀ ਪਾਲੀਆਂ ਨੂੰ ਨੌਲੇਜ ਹੈ,
ਇਹ
ਅੜ ਗਿਆ ਬਈ ਸਿੰਘ।
ਡਾਕਟਰਾਂ ਨੂੰ ਹੈ ਨਹੀਂ ਗੀ।
ਰਾਜੂ ਨੂੰ ਦੱਸ ਦੇ।
ਹੈ ਜਿਹੜੀ ਅਸਲੀ ਚੀਜ਼ ਹੈ ਉਹਨੂੰ ਤਾਂ ਕੱਢ ਕੇ ਪਰਾਂ ਮਾਰਦੇ ਨੇ।
ਇੱਕ ਮਿੰਟ, ਇੱਧਰ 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 ਇੱਧਰ
ਹਾਂ, ਪਰਖ ਨਹੀਂ ਡਾਕਟਰਾਂ ਨੂੰ।
ਡਾਕਟਰ ਤਾਂ ਚੰਗੀਆਂ ਚੰਗੀਆਂ ਨੂੰ ਕੱਢ ਦਿੰਦੇ।
ਇੱਧਰ ਸੁਣ, ਆ ਭੰਗੜੇ ਪਾਉਣ ਵਾਲਾ ਹੀ ਆ ਖੜਾ,
ਆ ਨਹੀਂ ਹੈਗੀ ਬਾਬੇ ਉਹ,
ਨਹੀਂ, ਇਹ ਜਿੱਤੀ, ਇਹ ਜਿੱਤੀ ਹੈ, ਜਿੱਤੀ ਹੈ।
ਭੰਗੜੇ ਪਾਉਣ ਵਾਲਾ ਹੀ ਖੜਾ।
ਡਾਕਟਰਾਂ ਨੂੰ ਐਡੀ ਕੋਈ ਨੌਲੇਜ ਨਹੀਂ ਹੈਗੀ।
ਐਵੇਂ ਨਹੀਂ ਕਹੇ ਤੂੰ ਕਹਿੰਦਾ ਪੰਜਾਹ ਦੀ ਖਰੀਦੂ, ਮੈਂ ਪੰਜਾਹ ਨਾਮ ਦਊਂ ਜੇ ਤੈਨੂੰ ਪੱਠ ਨੂੰ।
ਮੈਂ ਕਿਹਾ ਜੇ
ਚੰਗੇ ਚੰਗੇ ਨੂੰ ਕਰਦੇ ਡਾਕਟਰ ਤਾਂ।
ਮੈਂ ਲੱਖ ਦੀ ਤਾਂ ਹੀ ਨਹੀਂ ਦਿੱਤੀ।
ਜੇ ਤੇਰੇ ਡਾਕਟਰ ਲੈ ਮੈਂ ਲੱਖ ਰੁਪਿਆ ਧਰੂੰਗਾ, ਜੇ ਤੇਰੇ ਡਾਕਟਰ ਮੇਥੋਂ ਚੱਕਵੀਂ ਬੱਕਰੀ ਕੱਢ ਦੇਣਾ, ਪਾਲੀ ਸੁਣਦੇ ਨੇ ਸਾਰੇ,
ਇੱਕ ਮਿੰਟ,
ਮੁੰਡਾ ਅਮਰ
ਠੀਕ ਹੈ?
ਉਹ ਰਾਜੂ ਇਹਨੂੰ ਰੱਸੀ ਕਰਾ ਪੱਠ ਬਾਰੇ ਵੀ।
ਸ਼ੌਂਕੀ ਦਾ। ਨਾ ਜਿੱਤੀਆਂ ਹੋਈਆਂ ਨੇ,
ਆ ਚਾਰ ਦੰਦ ਅੱਠ ਦੰਦ ਦੀ ਦੂਜਾ ਨੰਬਰ ਕਰਕੇ ਆਈ ਸੀ ਲਦਾਖ,
ਨਾ ਜਿੱਤੀਆਂ ਨੇ, ਜਿੱਤੀਆਂ।
ਚੱਲ ਐ ਤਾਂ ਬਾਬੇ ਮੰਨਦਾ ਮੈਂ ਤੇਰੀ ਗੱਲ, ਪਰ ਇਹਨਾਂ ਨੂੰ ਡਾਕਟਰਾਂ ਨੂੰ ਇੰਨੀ ਨੌਲੇਜ ਨਹੀਂ ਹੈਗੀ ਇਹਨਾਂ ਬਾਰੇ।
ਸਮਝ ਗਏ ਨਾ? ਇਹਨੂੰ ਜਿੱਤੀ ਪਤਾ ਕਿਹੜੀ ਸੀ?
ਨੌਲਜ ਨੂਲਜ ਨਹੀਂ ਹੈਗੀ, ਨੌਲਜ ਪਾਲੀਆਂ ਨੂੰ ਰਹੂਗੀ।
ਇਹਨੂੰ ਦਸ ਹਜ਼ਾਰ।
ਜਿਹੜੇ ਨੇ ਬੂਟੇ ਲਾ ਕੇ ਤੋਰੀਆਂ ਨੇ ਇਹ ਬੱਕਰੀਆਂ, ਅੱਜ ਦੇ ਸਟਾਰ ਬਣ ਗਏ ਜਿਹੜੇ ਫਾਰਮ ਵਾਲੇ। ਸਟਾਰ ਕੋਈ ਨਹੀਂ ਹੈਗਾ ਸਾਡਾ, ਪਾਲੀ ਚਾਹੀਦਾ ਚੈਂਪੀਅਨ ਖਾੜੇ ਦੇ ਵਿੱਚ। ਸਾਨੂੰ ਪਾਉਂਦੇ ਨਹੀਂ ਹੈਗੇ, ਕਹਿੰਦੇ ਨੇ ਸਾਲੇ ਦੇ ਦੋ ਮਾਰੋ ਜੁੱਤੀਆਂ, ਇਹਨਾਂ ਦਾ ਨੰਬਰ ਹੀ ਨਾ ਪਾਓ, ਇਹ ਕੰਮ ਖਰਾਬ ਕਰਨਗੇ।
ਇੱਧਰ ਸੁਣ, ਇੱਧਰ ਸੁਣੀ। ਆ ਪੱਠ, ਆ ਪੱਠ
ਤੇ ਆ
ਮੇਰੇ ਚੇਲੇ ਨੇ ਇਹ।
ਪਹਿਲੇ ਨੰਬਰ ਤੇ ਸੀ, ਆ ਪੱਠ ਪਹਿਲੇ ਤੇ ਸੀ।
ਹਾਂ,
ਮੈਂ ਤਿੰਨੇ ਇਕੱਠੀਆਂ ਕਰਦਾ, ਤਿੰਨਾਂ ਚੋਂ ਜਿਹੜੀ ਤੇਰੀ ਲਈ ਆ, ਇਹਨਾਂ ਤਿੰਨਾਂ ਚੋਂ ਇੱਕ ਨੂੰ ਵੀ ਜਿੱਤ ਜੇ, ਇਹਨਾਂ ਤਿੰਨਾਂ ਚੋਂ ਇੱਕ ਨੂੰ ਜਿੱਤ ਜੇ ਪੰਜਾਹ ਹਜ਼ਾਰ।
ਨਹੀਂ ਬੱਕਰੀ ਤੇਰੀ ਉਹ ਜਿੱਤੀ ਹੋਈ ਹੈ, ਜਿੱਤੀ ਹੋਈ ਹੈ। ਉਹ ਤਾਂ ਜਿੱਤੀ ਜਿੱਤੀ ਹੋਈ ਹੈ, ਜਿੱਤੀ, ਉਹ ਤਾਂ ਮੈਂ ਮੰਨਦਾ ਜਿੱਤੀਆਂ ਹੋਈਆਂ।
ਰਾਜੂ ਜੇ ਇਹਨੂੰ ਮਾਣ ਆ, ਮਾਣ ਆਪਾਂ ਨੂੰ ਵੀ ਆ।
ਐ ਤਾਂ ਬੇਸ਼ੱਕ ਜਿੱਤੀ ਹੋਈ ਹੋਵੇ ਬਾਬੇ, ਐ ਤਾਂ ਚਾਹੇ ਬੇਸ਼ੱਕ ਜਿੱਤੀ ਹੋਵੇ ਬਾਬੇ, ਪਰ ਪਾਲੀ ਤੋਂ ਕੋਈ ਨਹੀਂ ਜ਼ਿਆਦਾ ਜਿੱਤ ਸਕਦਾ।
ਉਹ ਵੀਰੇ ਤੂੰ ਇੱਕ ਮਿੰਟ ਸੁਣ ਤਾਂ ਲੈ, ਮੇਰੀ ਤਾਂ ਸੁਣ ਲੈ, ਤੂੰ
ਹਾਂ,
ਜਿਹੜਾ ਅਸਲੀ ਪਾਲੀ ਆ ਉਹ ਤੋਂ ਕੋਈ ਜ਼ਿਆਦਾ ਨਹੀਂ ਜਿੱਤ ਸਕਦਾ।
ਸੁਣ ਤਾਂ ਲੈ, ਤੂੰ ਵੀ ਪਾਲੀਆਂ ਅਸੀਂ ਵੀ ਘੱਟ ਨਹੀਂ। ਸਾਡੇ ਪਿਓਾਂ ਨੇ ਧਰਤੀ ਪੱਟ ਕੇ ਪਾਉ ਕੀਤਾ ਪਾਲਿਆ, ਸਮਝ ਗਏ ਨਾ?
ਮੇਰੀ ਗੱਲ ਸੁਣ, ਜ਼ਿਮੀਦਾਰ ਤਾਂ ਹੁਣ ਬੱਕਰੀਆਂ ਰੱਖਣ ਲੱਗੇ ਨੇ।
ਸਾਡੇ ਪਿਓ ਨੇ ਜ਼ਿਮੀਦਾਰ ਛੱਡ ਦੇ ਤੂੰ, ਜਿੰਨੇ ਸਾਡੇ ਪਿੰਡ 'ਚ ਜ਼ਿਮੀਦਾਰਾਂ ਬੱਕਰੀਆਂ ਸੀ ਪੂਰੇ ਪੰਜਾਬ 'ਚ ਨਹੀਂ ਸੀ, ਸਮਝ ਗਏ ਨਾ?
ਹੂੰ
ਬਿਆਲੀ ਬਿਆਲੀ ਇੰਚ ਦੀਆਂ ਬੱਕਰੀਆਂ, ਦੋ ਦੋ ਸੌ ਬੱਕਰੀ, ਦੋ ਦੋ ਸੌ ਭੇਡ,
ਤੁਹਾਡੇ ਹੋਣੀਆਂ ਤਾਂ ਨਾ ਉਦੋਂ ਤਾਂ ਸਾਡੇ ਵੀ ਬਥੇਰੀਆਂ ਦੇ ਇਲਾਕੇ ਦਾ
ਐ ਤਾਂ ਸਾਡੇ ਬੋ ਆ ਕੇ ਵਗ ਗਿਆ ਉਰੇ।
ਪਰ ਇਹ ਨਾ ਕਰ ਤੂੰ ਵੀ ਕਹੂੰਗਾ ਤੇ ਜ਼ਿਮੀਦਾਰ ਉਹ ਉਹ ਸੋਹਣੇ ਤੇਰਾ ਇਹ ਕਿੱਤਾ ਹੀ ਜ਼ਿਮੀਦਾਰਾਂ ਦਾ।
ਅੱਠਵੀਂ ਪੀੜ੍ਹੀ ਚਲਾਉਣਾ ਯਾਰ ਮੈਂ ਬਾਬੇ।
ਅੱਠਵੀਂ ਪੀੜ੍ਹੀ ਦਾ ਬੰਦਾ ਸਾਡਾ ਹੈਗਾ, ਅੱਠਵੀਂ ਪੀੜ੍ਹੀ ਆ ਗਈ ਇਹਨੂੰ। ਮਾਝੇ ਮਾਝੀ ਦੇ ਟਿੱਬਿਆਂ 'ਚ ਇਹਦਾ ਦਾਦਾ ਬੱਕਰੀਆਂ ਚਾਰਿਆ ਕਰਦਾ ਪਾਕਿਸਤਾਨ ਵਾਸਤੇ, ਮੇਰਾ ਤਾਇਆ ਮਾਤੂ ਹੈ।
ਤੇਰੇ ਬਹੁਤ ਚੰਗੇ ਯਾਰ ਮੁੰਡੇ ਮੁੰਡੇ ਕੋਲ ਬਹੁਤ ਚੰਗੇ।
ਇਹਦੇ ਲਈ ਚੰਗੀਆਂ ਬੱਕਰੀਆਂ ਸਭ ਨੂੰ ਪਤਾ ਹੈ ਵੀ ਪੰਜਾਬ 'ਚੋਂ ਇਹਦੇ ਲਈ ਚੰਗੀਆਂ ਨੇ, ਸਭ ਨੂੰ ਪਤਾ ਹੈ।
ਹੈ ਚੱਕਵੀਆਂ ਚੱਕਵੀਆਂ ਰੱਖ।
ਉਹ ਰਾਜੂ, ਇੱਕ ਮਿੰਟ, ਇੱਕ ਮਿੰਟ, ਇੱਧਰ ਸੁਣ।
ਅੱਜ ਅੜਿਆ ਵੀ ਤਾਂ ਹੀ ਹੈ ਇਹ ਨਾ ਲੜਦੇ ਨਹੀਂ।
ਚਲੋ ਆਪਾਂ ਹੱਸਦੇ ਆ, ਲੜਦੇ ਨਹੀਂ। ਓਏ ਗੱਲ ਤਾਂ ਸੁਣ ਲੈ ਬਾਬਾ ਜੀ, ਇਹ ਚੁੱਪ ਕਰ ਜਾ।
ਅੱਜ ਜਿਹੜਾ ਵੀ ਕਹਿੰਦਾ ਝੰਡੀ ਚੱਕਵਾਂ ਮੁੰਡਾ ਅਮਰ ਦਾ ਹੈਗਾ
ਇੱਥੋਂ ਬੰਦਿਆਂ ਨੂੰ ਹੋਰ ਲੱਭੂ। ਚਾਲੀ ਹਜ਼ਾਰ ਦੀ ਲਈ ਸੀ
ਨਹੀਂ ਤੇ ਮੈਨੂੰ ਪਤਾ ਹੈ,
ਗਹੌਰ ਦੇ ਮੇਲੇ ਤੇ, ਤੇ ਖੀਰੀ ਪੱਠ ਚਾਲੀ ਦੀ ਲਈ ਤੇ ਅੱਜ ਛੇ ਦੰਦ ਕਿੰਨੇ ਦੀ ਹੈ ਇਹ?
ਪਤਾ ਹੈ ਮੈਨੂੰ।
ਚਾਰ ਮੇਲਿਆਂ ਦੀ ਚੈਂਪੀਅਨ, ਚਾਰ ਮੇਲਿਆਂ ਦੀ ਚੈਂਪੀਅਨ।
ਅੱਜ ਤਾਂ ਬਹੁਤ ਰੁਪਈਆਂ ਦੀ, ਬਹੁਤ ਰੁਪਈਆਂ ਦੀ ਹੈ। ਫਿਰ ਹੁਣ ਬਾਬਾ ਤੈਨੂੰ ਪੰਜਾਹ ਹਜ਼ਾਰ ਦਵਾ ਦਈਏ, ਇਹ ਤਾਂ ਵੇਚਦਾ ਹੀ ਨਹੀਂ ਭਾਈ।
ਨਾ
ਬਾਬਾ ਠੱਡੀ ਭੱਜ ਗਿਆ।
ਏ ਫੜ ਲੈ ਵੇਚਣੀ।
ਬਾਬਾ ਤੇਰੇ ਤੇ ਮੁੰਡਾ ਜਾ ਬੱਤ ਤੇ ਆਸ਼ਿਕ ਹੋ ਗਿਆ ਸੀ।
ਦੇਖ ਰਾਜੂ, ਆਪਾਂ ਪਹਿਲੇ ਕਹਤਾ ਵੀ ਆਪਾਂ ਬਰੀਡ ਇਕੱਠੀ ਕਰਦੇ ਆ, ਆਪਾਂ ਇਕੱਠੀ ਕਰਦੇ ਆ, ਆਪਾਂ ਵੇਚਦੇ।
ਆ ਲੈ ਤੇਰਾ ਸਤਿਕਾਰ ਕਰ ਗਿਆ ਮੁੰਡਾ, ਸਤਿਕਾਰ ਕਰ ਗਿਆ ਤੇਰਾ ਮੁੰਡਾ।
ਧੰਨਵਾਦ, ਧੰਨਵਾਦ।